ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ।
ਅੱਜ ਜਿਨ੍ਹਾਂ ਦੀ ਗੱਲ ਹੋਣੀ ਹੈ ਬਾਬਾ ਜੀ, ਉਹਨਾਂ ਨੂੰ ਪੀਰਾਂ ਦੇ ਪੀਰ ਆਖਿਆ ਗਿਆ ਹੈ। ਹਜ਼ਰਤ ਸ਼ੇਖ ਸੈਯਦ ਸੁਲਤਾਨ ਬਾਬਾ ਅਬਦੁਲ ਕਾਦਰ ਸ਼ਾਹ ਜਿਲਾਨੀ, ਮਹਿਬੂਬੇ ਸੁਬਹਾਨੀ, ਪੀਰਾਨੇ ਪੀਰ ਦਸਤਗੀਰ ਜੀ, 11ਵੀਂ ਵਾਲੀ ਸੱਚੀ ਸਰਕਾਰ ਮੀਰਾ ਗੌਸੁਲ ਆਜ਼ਮ ਜੀ ਔਰ ਸੰਤ ਗੁਰੂ ਰਹਿਬਰ ਪੀਰ ਫਕੀਰ ਬਾਬਾ ਜੀ ਸਤਿਗੁਰੂ ਕਬੀਰ ਜੀ ਮਹਾਰਾਜ, ਉਹਨਾਂ ਨੇ ਫਰਮਾਇਆ ਹੈ ਕਿ ਜ਼ਾਤ ਨਾ ਪੂਛੋ ਸੰਤ ਕੀ, ਪੂਛ ਲੀਜੋ ਕੁਛ ਗਿਆਨ। ਸੋ ਜਿੱਥੋਂ ਨਜ਼ਾਰਾ ਮਿਲੇ, ਜਿੱਥੋਂ ਗਿਆਨ ਮਿਲੇ, ਉਹ ਸਾਰੇ ਹੀ ਮਹਾਤਮਾ ਲੋਕ ਜਿਹੜੇ ਹੁੰਦੇ ਆ, ਉਹ ਸ਼ਾਹੀ ਮੁਕਾਮ ਹੈ ਬਾਬਾ ਜੀ। ਔਰ ਅੱਜ ਦੀ ਜੋ ਨਸੀਹਤ ਹੈ, ਇਹ ਕੋਈ ਆਮ ਨਸੀਹਤ ਨਹੀਂ, ਇਹ ਉਹ ਸੱਚ ਹੈ ਜਿਸ ਲਈ ਹਜ਼ੂਰ ਗੌਸ ਆਜ਼ਮ ਸ਼ੇਖ ਅਬਦੁਲ ਕਾਦਰ ਜਿਲਾਨੀ ਸਾਹਿਬ, ਉਹਨਾਂ ਨੇ ਆਪਣੀ ਜ਼ਿੰਦਗੀ ਲਾ ਦਿੱਤੀ ਬਾਬਾ ਜੀ। ਇਹ ਉਹ ਦਰਵਾਜ਼ਾ ਹੈ ਜਿੱਥੇ ਇਨਸਾਨ ਆਪਣੇ ਅੰਦਰੋਂ ਮਿਲਦਾ ਹੈ, ਜਿੱਥੇ ਰੂਹ ਆਪਣੀ ਆਵਾਜ਼ ਪਛਾਣਦੀ ਹੈ, ਜਿੱਥੇ ਜ਼ਿੰਦਗੀ ਦੇ ਮਕਸਦ ਦੀ ਪਹਿਲੀ ਚਮਕ ਦਿਖਾਈ ਦਿੰਦੀ ਹੈ। ਜ਼ਰਾ ਗੌਰ ਕਰਨਾ, ਜੇਕਰ ਤੁਹਾਡੀ ਰੂਹ ਕਦੇ ਥੱਕੀ ਹੈ, ਜੇ ਤੁਹਾਡੇ ਦਿਲ ਕਦੇ ਟੁੱਟੇ ਹੈ, ਜੇ ਤੁਹਾਨੂੰ ਕਦੇ ਲੱਗਿਆ ਕਿ ਮੈਂ ਕਿਤੇ ਗਵਾਚ ਗਿਆ ਹਾਂ ਜ਼ਿੰਦਗੀ ਦੇ ਰਾਹਾਂ 'ਚ, ਤਾਂ ਅੱਜ ਦੀ ਇਹ ਦਾਸਤਾਂ ਜਿਹੜੀ ਹੈ ਨਾ, ਇਹਨੂੰ ਜ਼ਰਾ ਗੌਰ ਨਾਲ ਸੁਣਨਾ, ਕਿਉਂਕਿ ਅੱਜ ਦੀ ਇਹ ਗੱਲ ਤੁਹਾਡੀ ਰੂਹ ਨੂੰ ਜਗਾਉਣ ਆਈ ਹੈ। ਅੱਜ ਦਾ ਇਹ ਬਿਆਨ ਹੈ, ਜੋ ਰਹਿਮਤ ਹੈ, ਜੋ ਯਾਤਰਾ ਹੈ, ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਨੂਰ ਬਣ ਸਕਦੀ ਹੈ। ਉਹ ਕਹਿੰਦੇ, ਹਜ਼ੂਰ ਗੌਸ ਆਜ਼ਮ ਕਹਿੰਦੇ, ਉਹ ਕਹਿੰਦੇ, ਤੂੰ ਜਿਸ ਰਾਹ ਤੇ ਚੱਲ ਰਿਹਾ ਹੈ, ਕੀ ਕਦੇ ਰੁਕ ਕੇ ਤੂੰ ਸੋਚਿਆ ਹੈ ਕਿ ਇਹ ਰਾਹ ਤੈਨੂੰ ਲੈ ਕੇ ਕਿੱਥੇ ਜਾ ਰਹੀ ਹੈ? ਜ਼ਰਾ ਗੌਰ ਕਰਨਾ ਬਾਬਾ ਜੀ, ਜਿਸ ਰਾਹ ਤੇ ਤੂੰ ਚੱਲ ਰਿਹਾ ਹੈ, ਕਦੇ ਇਹ ਸੋਚਿਆ ਕਿ ਇਹ ਰਾਹ ਤੈਨੂੰ ਲੈ ਕੇ ਕਿੱਥੇ ਜਾ ਰਹੀ ਹੈ? ਹਜ਼ੂਰ ਗੌਸ ਆਜ਼ਮ, ਉਹ ਅਬਦੁਲ ਕਾਦਰ ਸ਼ਾਹ ਜਿਲਾਨੀ, ਮਸਤਾਂ ਨੂੰ ਸਹਾਰਾ ਹੈ ਜਿਨ੍ਹਾਂ ਦਾ, ਜ਼ਰਾ ਗੌਰ ਕਰਨਾ। ਉਹ ਕਹਿੰਦੇ ਨੇ, ਇਨਸਾਨ ਦਾ ਸਭ ਤੋਂ ਵੱਡਾ ਗੁੰਮਰਾਹ ਹੋਣਾ ਇਹ ਹੈ ਕਿ ਉਹ ਆਪਣੇ ਹੀ ਦਿਲ ਤੋਂ ਬੇਖਬਰ ਹੋ ਜਾਵੇ ਬਾਬਾ। ਜ਼ਰਾ ਗੌਰ ਕਰਨਾ, ਆਪਣੇ ਦਿਲ ਤੋਂ ਬੇਖਬਰ ਹੋ ਜਾਵੇ। ਇਸ ਦੁਨੀਆ ਦਾ ਸਭ ਤੋਂ ਤਾਜ਼ਾ ਸੱਚ ਇਹੀ ਹੈ ਕਿ ਇਨਸਾਨ ਲੱਖ ਦੌੜ ਭੱਜ ਕਰੇ, ਲੱਖ ਮਾਲੋ ਦੌਲਤ ਜਮ੍ਹਾਂ ਕਰੇ, ਲੱਖ ਸ਼ੋਹਰਤਾਂ ਹਾਸਲ ਕਰ ਲਵੇ, ਪਰ ਜਦੋਂ ਤੱਕ ਉਹ ਆਪਣੇ ਦਿਲ ਦੇ ਹਨੇਰੇ ਨੂੰ ਨਹੀਂ ਦੇਖਦਾ ਬਾਬਾ ਜੀ, ਇਹ ਫਕੀਰਾਂ ਦਾ ਕਹਿਣਾ, ਜ਼ਰਾ ਗੌਰ ਕਰਨਾ, ਜਦ ਤੱਕ ਆਪਣੇ ਦਿਲ ਦੇ ਹਨੇਰੇ ਨੂੰ ਨਹੀਂ ਦੇਖਦਾ, ਉਹ ਰੂਹਾਨੀ ਸਫ਼ਰ ਦਾ ਪਹਿਲਾ ਕਦਮ ਵੀ ਨਹੀਂ ਉਠਾ ਸਕਦਾ। ਹਜ਼ੂਰ ਗੌਸ ਆਜ਼ਮ, ਉਹ 11ਵੀਂ ਵਾਲੀ ਸੱਚੀ ਸਰਕਾਰ, ਉਹ ਕਹਿੰਦੇ ਨੇ, ਆਪਣੇ ਅੰਦਰ ਉਤਰ, ਆਪਣੇ ਅੰਦਰ ਚਲਾ ਜਾ, ਉੱਥੇ ਇੱਕ ਦੁਨੀਆ ਹੈ ਜਿਸ ਨੂੰ ਤੂੰ ਕਦੇ ਵੇਖਿਆ ਨਹੀਂ।
ਜ਼ਰਾ ਗੌਰ ਕਰਨਾ, ਤੇਰੀ ਰੂਹ ਤੇਰੇ ਨਾਲ ਗੱਲ ਕਰਦੀ ਹੈ, ਪਰ ਤੂੰ ਦੁਨੀਆ ਦੇ ਸ਼ੋਰ ਵਿੱਚ ਇੰਨਾ ਗਵਾਚ ਗਿਆ ਕਿ ਤੇਰੇ ਅੰਦਰ ਦੀ ਆਵਾਜ਼ ਤੈਨੂੰ ਸੁਣਾਈ ਨਹੀਂ ਦੇ ਰਹੀ। ਕਦੇ ਰਾਤ ਦੀ ਤਨਹਾਈ ਵਿੱਚ ਉੱਠ, ਉਹ ਆਪਣਾ ਹੱਥ ਦਿਲ ਤੇ ਰੱਖ ਤੇ ਖੁਦ ਨੂੰ ਪੁੱਛ, ਮੈਂ ਕੌਣ ਹਾਂ? ਜ਼ਰਾ ਗੌਰ ਕਰਨਾ, ਮੈਂ ਕੌਣ ਹਾਂ, ਮੈਂ ਕਿੱਥੋਂ ਆਇਆ ਹਾਂ ਤੇ ਕਿੱਥੇ ਵਾਪਸ ਜਾਣਾ ਹੈ? ਇਹ ਸਵਾਲ ਤੁਹਾਨੂੰ ਹਿਲਾ ਦੇਣਗੇ, ਇਹ ਸਵਾਲ ਤੇਰੇ ਨਫਸ ਨੂੰ ਤੋੜ ਦੇਣਗੇ। ਬਾਬਾ ਜੀ, ਜ਼ਰਾ ਗੌਰ ਕਰਨਾ, ਉਹ ਫਰਮਾ ਰਹੇ ਫਕਰ ਲੋਕ, ਇਹ ਸਵਾਲ ਤੁਹਾਨੂੰ ਖੁਦ ਤੁਹਾਡੇ ਨਾਲ ਮਿਲਾ ਦੇਣਗੇ। ਹਜ਼ੂਰ ਗੌਸ ਆਜ਼ਮ ਫਰਮਾਉਂਦੇ ਨੇ ਕਿ ਜਿਹਨੂੰ ਵੀ ਆਪਣੇ ਵਜੂਦ ਦਾ ਇਲਮ ਹੋ ਜਾਂਦਾ ਹੈ, ਗਿਆਨ ਹੋ ਜਾਂਦਾ ਆਪਣੇ ਵਜੂਦ ਦਾ, ਉਹ ਦੁਨੀਆ ਦੀ ਹਰ ਚੀਜ਼ ਦਾ ਇਲਮ ਪਾ ਲੈਂਦਾ ਬਾਬਾ ਜੀ, ਹਰ ਚੀਜ਼ ਦਾ ਗਿਆਨ ਪਾ ਲੈਂਦਾ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਆਪਣਾ ਦਿਲ ਦੂਜਿਆਂ ਦੇ ਹਵਾਲੇ ਕਰ ਦਿੰਦੇ ਹਾਂ। ਕਦੇ ਦੁਨੀਆ ਲਈ ਸੜਦੇ ਹਾਂ, ਜ਼ਰਾ ਗੌਰ ਕਰਨਾ, ਕਦੇ ਇਨਸਾਨਾਂ ਲਈ, ਹੋਰ ਲੋਕਾਂ ਲਈ ਟੁੱਟਦੇ ਫਿਰਦੇ ਹਾਂ, ਕਦੇ ਮਾਲੋ ਦੌਲਤ ਪਿੱਛੇ ਭੱਜਦੇ ਹਾਂ, ਕਦੇ ਨਫਸ ਦੀਆਂ ਖੁਆਇਸ਼ਾਂ ਵਿੱਚ ਗੁੰਮ ਹੋ ਜਾਂਦੇ ਹਾਂ ਤੇ ਫਿਰ ਸ਼ਿਕਾਇਤਾਂ ਕਰਦੇ ਹਾਂ ਕਿ ਦਿਲ ਵਿੱਚ ਸਕੂਨ ਕਿਉਂ ਨਹੀਂ। ਜ਼ਰਾ ਗੌਰ ਕਰਨਾ, ਜ਼ਿੰਦਗੀ ਵਿੱਚ ਬਰਕਤ ਕਿਉਂ ਨਹੀਂ, ਹਾਏ ਰੂਹ ਬੇਚੈਨ ਕਿਉਂ ਹੈ? ਕਿਉਂਕਿ ਭਾਈ ਤੇਰੀ ਰੂਹ ਭੁੱਖੀ ਹੈ ਤੇ ਤੂੰ ਉਸ ਨੂੰ ਦੁਨੀਆ ਦੇ ਟੁਕੜਿਆਂ ਨਾਲ ਭਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਹਜ਼ੂਰ ਗੌਸੇ ਆਜ਼ਮ ਸਰਕਾਰ ਫਰਮਾਉਂਦੇ ਹੈ, ਰੂਹ ਦਾ ਖਾਣਾ ਯਾਦ ਇਲਾਹੀ ਹੈ, ਉਹ ਸੋਹਣੇ ਰੱਬ ਦਾ ਨਾਮ, ਪ੍ਰਭੂ ਦਾ, ਈਸ਼ਵਰ ਦਾ ਨਾਮ, ਪਰਮਾਤਮਾ ਦਾ ਨਾਮ। ਨਫਸ ਦਾ ਖਾਣਾ ਗੁਨਾਹ ਹੈ। ਜ਼ਰਾ ਗੌਰ ਕਰਨਾ, ਦੇਖ ਲੈ ਤੂੰ ਆਪਣੀ ਰੂਹ ਨੂੰ ਕੀ ਖਿਲਾ ਰਿਹਾ। ਐ ਇਨਸਾਨ, ਤੂੰ ਸੋਚਦਾ ਹੈ ਕਿ ਜ਼ਿੰਦਗੀ ਬਸ ਉਹੀ ਹੈ ਜੋ ਤੂੰ ਆਪਣੀਆਂ ਅੱਖਾਂ ਨਾਲ ਦੇਖ ਰਿਹਾ ਹੈ, ਪਰ ਨਹੀਂ ਬਾਬਾ ਜੀ, ਇਹ ਦੁਨੀਆ ਪਰਦਾ ਹੈ। ਅਸਲੀ ਮੰਜ਼ਿਲ ਪਰਦੇ ਦੇ ਪਿੱਛੇ ਹੈ, ਦਿਲ ਦੀਆਂ ਪਰਤਾਂ ਦੇ ਪਿੱਛੇ ਹੈ, ਗੁਨਾਹਾਂ ਦੀ ਧੂੜ ਹਟਣ ਤੋਂ ਬਾਅਦ ਹੈ। ਜਦੋਂ ਗੁਨਾਹਾਂ ਦੀ ਧੂੜ ਹਟਦੀ ਹੈ ਨਾ, ਉਦੋਂ ਪਤਾ ਲੱਗਦਾ ਹੈ ਕਿ ਅਸਲੀ ਨਜ਼ਾਰਾ ਕੀ ਹੈ। ਹਜ਼ੂਰ ਗੌਸੇ ਆਜ਼ਮ ਫਰਮਾਉਂਦੇ ਹੈ, ਜਦੋਂ ਤੂੰ ਆਪਣੇ ਦਿਲ ਨੂੰ ਸਾਫ਼ ਕਰ ਲੈਨਾ ਤਾਂ ਤੇਰੇ ਅੰਦਰੋਂ ਇੱਕ ਨੂਰ ਨਿਕਲਦਾ ਹੈ ਜੋ ਤੈਨੂੰ ਤੇਰੇ ਰੱਬ ਵੱਲ ਲੈ ਜਾਂਦਾ ਹੈ। ਤੂੰ ਕਦੇ ਤਨਹਾਈ ਵਿੱਚ ਇਹ ਮਹਿਸੂਸ ਕੀਤਾ ਹੈ ਕਿ ਤੇਰੇ ਸੀਨੇ ਤੋਂ ਕੋਈ ਭਾਰੀ ਬੋਝ ਉੱਠ ਰਿਹਾ ਹੋਵੇ, ਜਾਂ ਕਦੇ ਅਚਾਨਕ ਤੇਰੀਆਂ ਅੱਖਾਂ ਨਮ ਹੋ ਗਈਆਂ ਬਿਨਾਂ ਕਿਸੇ ਵਜ੍ਹਾ ਦੇ, ਜਾਂ ਕਦੇ ਦਿਲ ਵਿੱਚ ਅਜਿਹਾ ਦਰਦ ਆਇਆ ਹੈ ਜਿਸ ਦਾ ਇਲਾਜ ਨਾ ਡਾਕਟਰ ਦੇ ਸਕੇ, ਨਾ ਦਵਾ ਦੇ ਸਕੇ? ਬਾਬਾ ਜੀ, ਜ਼ਰਾ ਗੌਰ ਕਰਨਾ, ਕਈ ਵਾਰੀ ਐਸਾ ਵਕਤ ਆ ਜਾਂਦਾ ਹੈ ਦਵਾ ਅਸਰ ਨਹੀਂ ਕਰਦੀ। ਤਾਂ ਹੀ ਕਿਹਾ ਹੈ ਕਿ जो बात दवा से बन ना सके वो बात दुआ से होती है। ਉਹ ਸੋਹਣਾ ਜਦੋਂ ਕਾਮਲ ਮੁਰਸ਼ਿਦ ਮਿਲਦਾ, ਫਿਰ ਗੱਲ ਖੁਦਾ ਨਾਲ ਹੁੰਦੀ ਹੈ। ਇਹ ਸਭ ਤੇਰੀ ਰੂਹ ਦੀ ਪੁਕਾਰ ਹੈ, ਤੇਰਾ ਰੱਬ ਤੈਨੂੰ ਬੁਲਾ ਰਿਹਾ ਹੈ ਤੇ ਤੁਸੀਂ ਸੁਣ ਨਹੀਂ ਰਹੇ ਬਾਬਾ। ਹਜ਼ੂਰ ਗੌਸੇ ਆਜ਼ਮ ਫਰਮਾਉਂਦੇ ਨੇ, ਜਿਸ ਦਿਲ ਤੇ ਗੁਨਾਹਾਂ ਦੀ ਪਰਤ ਜੰਮ ਜਾਵੇ, ਉਹ ਦਿਲ ਆਵਾਜ਼ ਨਹੀਂ ਸੁਣਦਾ ਫਿਰ, ਨਾ ਰੂਹਾਨੀ ਨੂਰ ਨੂੰ ਪਛਾਣਦਾ ਹੈ। ਅੱਜ ਦੁਨੀਆ ਦੀ ਸਭ ਤੋਂ ਵੱਡੀ ਬਿਮਾਰੀ ਜਿਹੜੀ ਹੈ, ਉਹ ਦਿਲ ਦਾ ਸਖਤ ਹੋ ਜਾਣਾ ਹੈ, ਕਠੋਰ ਹੋ ਜਾਣਾ ਹੈ। ਸਾਡੀਆਂ ਅੱਖਾਂ ਜਿਹੜਾ ਹੈ ਅੱਜ ਕੱਲ੍ਹ ਹੁਣ ਮੋਬਾਈਲ ਸਕਰੀਨਾਂ ਤੇ ਰੋਂਦੀਆਂ ਨੇ, ਪਰ ਰੱਬ ਦੀ ਯਾਦ ਵਿੱਚ ਕਦੇ ਨਹੀਂ ਰੋਂਦੀ ਬਾਬਾ ਜੀ। ਜ਼ਰਾ ਗੌਰ ਕਰਨਾ, ਸਾਨੂੰ ਦੁਨੀਆ ਦੀ ਹਰ ਚੀਜ਼ ਚਾਹੀਦੀ ਪਰ ਰੱਬ ਦੀ ਯਾਦ ਨਹੀਂ ਚਾਹੀਦਾ। ਇਹ ਫਕੀਰ ਕਹਿੰਦੇ ਆ। ਅਸੀਂ ਫਿਕਰ ਦੁਨੀਆ ਦਾ ਕਰਦੇ ਹਾਂ, ਅਖੀਰਤ ਦਾ ਨਹੀਂ, ਕਿ ਆਖਰ ਜਾਣਾ ਹੈ, ਇਹ ਸਾਰੇ ਭੁੱਲੇ ਬੈਠੇ ਆ। ਅਸੀਂ ਗੁੱਸਾ ਇਨਸਾਨਾਂ ਤੇ ਕਰਦੇ ਹਾਂ ਪਰ ਆਪਣੇ ਨਫਸ ਤੇ ਨਹੀਂ ਬਾਬਾ ਜੀ। ਉਹ ਕਹਿੰਦੇ ਜੇ ਦਿਲ ਨੂੰ ਜ਼ਿੰਦਾ ਕਰਨਾ ਚਾਹੁੰਦਾ ਹੈ, ਹਜ਼ੂਰ ਗੌਸੇ ਆਜ਼ਮ ਫਕੀਰ ਲੋਕ ਫਰਮਾਉਂਦੇ, ਜੇ ਤੂੰ ਦਿਲ ਨੂੰ ਜ਼ਿੰਦਾ ਕਰਨਾ ਚਾਹੁੰਦਾ ਤਾਂ ਇਹ ਤਿੰਨ ਕੰਮ ਕਰ। ਤਨਹਾਈ ਵਿੱਚ ਆਪਣੇ ਸੋਹਣੇ ਰੱਬ ਤੋਂ, ਜ਼ਰਾ ਗੌਰ ਕਰਨਾ, ਆਪਣੇ ਸੋਹਣੇ ਪਰਮਾਤਮਾ ਤੋਂ, ਉਸ ਖੁਦਾ ਤੋਂ ਦੁਆ ਕਰ। ਦੂਸਰਾ, ਗੁਨਾਹਾਂ ਤੋਂ ਦੂਰ ਰਹੀਂ। ਤੀਸਰਾ, ਹਰ ਹਾਲ ਵਿੱਚ ਉਹ ਸੋਹਣੇ ਰੱਬ ਨੂੰ ਯਾਦ ਕਰਦਾ ਰਹਿ। ਜੈਸਾ ਵੀ ਹਾਲ ਹੋਵੇ ਬਾਬਾ ਜੀ, ਤੂੰ ਜਿਸ ਵੀ ਹਾਲਾਤ ਵਿੱਚ ਕੁਛ ਵੀ ਕਰ ਰਿਹਾ ਹੈ, ਪਰ ਆਪਣੇ ਰੱਬ ਨੂੰ ਯਾਦ ਰੱਖ, ਕਿਉਂਕਿ ਰੱਬ ਦੀ ਯਾਦ ਜਿਹੜੀ ਹੈ, ਕਹਿੰਦੇ ਹੌਲੀ ਹੌਲੀ ਗੁਨਾਹ ਜਿਹੜੇ ਆ ਨਾ ਤੇਰੇ ਅੰਦਰ, ਉਹਨੂੰ ਕੱਢ ਕੇ ਬਾਹਰ ਮਾਰਦੀ ਹੈ। ਜ਼ਰਾ ਗੌਰ ਕਰਨਾ, ਇਹ ਫਕੀਰਾਂ ਦਾ ਕਹਿਣਾ ਬਾਬਾ ਜੀ, ਜ਼ਰਾ ਗੌਰ ਕਰਨਾ। ਹਜ਼ੂਰ ਗੌਸੇ ਆਜ਼ਮ ਕਹਿੰਦੇ ਨੇ, ਜਦੋਂ ਬੰਦਾ ਤਨਹਾਈ ਵਿੱਚ ਰੋਂਦਾ ਹੈ ਤਾਂ ਆਸਮਾਨ ਉਸ ਲਈ ਦੁਆ ਕਰਦਾ ਹੈ, ਇਹ ਕਾਇਨਾਤ ਉਸ ਲਈ ਦੁਆ ਕਰਦੀ ਹੈ। ਤਾਂ ਹੀ ਕਿਹਾ ਹੈ, ਅੱਜ ਰਾਤ ਉੱਠ ਕੇ, ਜਦੋਂ ਵੀ ਰਾਤ ਉੱਠੇ, ਜਿਹੜਾ ਚੌਥਾ ਪਹਿਰ ਹੈ, ਜਿਸ ਨੂੰ ਕੋਈ ਅੰਮ੍ਰਿਤ ਵੇਲਾ ਆਖਦਾ ਹੈ, ਕੋਈ ਬ੍ਰਹਮ ਮਹੂਰਤ ਆਖਦਾ ਹੈ, ਕੋਈ ਫਜ਼ਰ ਆਖਦਾ ਹੈ, ਜ਼ਰਾ ਗੌਰ ਕਰਨਾ, ਸਿਰ ਸੋਹਣੇ ਰੱਬ ਦੇ ਪੈਰਾਂ 'ਚ ਰੱਖ ਦੇ, ਸਜਦੇ ਵਿੱਚ ਰੱਖ ਦੇ, ਸਮਝ ਲੈ ਉਹ ਤੇਰੇ ਸਾਹਮਣੇ ਹੈ। ਆਪਣੇ ਰੱਬ ਨੂੰ ਕਹਿ, ਐ ਖੁਦਾ, ਐ ਮੇਰੇ ਪਰਮਾਤਮਾ, ਮੈਂ ਥੱਕ ਗਿਆ ਹਾਂ, ਐ ਮੇਰੇ ਰੱਬ, ਮੈਂ ਥੱਕ ਗਿਆ, ਮੈਨੂੰ ਆਪਣੇ ਵੱਲ ਖਿੱਚ ਲੈ। ਯਕੀਨ ਜਾਣ, ਉਹਦੇ ਕਰਮ ਲਈ ਇੰਨਾ ਹੀ ਕਾਫੀ ਹੈ, ਉਹਦੀ ਨਜ਼ਰੋਂ ਕਰਮ ਲਈ ਇੰਨਾ ਹੀ ਕਾਫੀ ਹੈ। ਬਸ ਇੰਨਾ ਕਹਿ ਦੇਣਾ ਕਿ ਮੈਂ ਥੱਕ ਗਿਆ ਮਹਾਰਾਜ, ਮੈਂ ਥੱਕ ਗਿਆ, ਹੁਣ ਤੇਰੇ ਹਵਾਲੇ ਜ਼ਿੰਦਗੀ, ਬਸ ਇੰਨਾ ਹੀ ਕਾਫੀ ਹੈ ਬਾਬਾ ਜੀ। ਉਹ ਕਹਿੰਦੇ ਇਹ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਦੌਲਤ ਇਹ ਨਹੀਂ ਹੈ ਕਿ ਤੁਹਾਡੇ ਕੋਲ ਕਿੰਨਾ ਜਿਹੜੀ ਹੈ ਦੌਲਤ ਹੈ, ਤੁਹਾਡੇ ਕੋਲ ਕਿੰਨੀ ਪਛਾਣ ਹੈ, ਜਾਂ ਤੁਹਾਡੇ ਕੋਲ ਕਿੰਨੇ ਲੋਕ ਨੇ। ਭਾਈ, ਸਭ ਤੋਂ ਵੱਡੀ ਦੌਲਤ ਇਹ ਹੈ ਕਿ ਤੁਹਾਡੇ ਕੋਲ ਉਹ ਸੋਹਣਾ ਰੱਬ ਹੈ ਜਾਂ ਨਹੀਂ। ਜ਼ਰਾ ਗੌਰ ਕਰਨਾ, ਇਹ ਸੰਤਾਂ, ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੀ ਬੋਲੀ ਹੈ। ਉਹ ਕਹਿੰਦੇ ਭਾਈ, ਤੇਰੇ ਕੋਲ ਜੋ ਕੁਛ ਵੀ ਹੈ ਉਹ ਕੋਈ ਮਾਇਨੇ ਨਹੀਂ ਰੱਖਦਾ ਜੇ ਤੇਰੇ ਕੋਲ ਸੋਹਣੇ ਰੱਬ ਦਾ ਨਾਮ ਹੈ ਨਹੀਂ, ਜੇ ਤੇਰੇ ਕੋਲ ਖੁਦਾ ਹੀ ਹੈ ਨਹੀਂ। ਜੇ ਉਹਦੇ ਨਾਲ ਤੂੰ ਇਕੱਲਾ ਵੀ ਹੈ, ਜੇ ਤੇਰੇ ਕੋਲ ਮੰਨ ਲਾ ਤੂੰ ਇਕੱਲਾ ਵੀ ਹੈ ਉਹਦੇ ਨਾਲ, ਤਾਂ ਦੁਨੀਆ ਦੀ ਕੋਈ ਤਾਕਤ ਤੈਨੂੰ ਤੋੜ ਨਹੀਂ ਸਕਦੀ। ਜ਼ਰਾ ਗੌਰ ਕਰ। ਪਰ ਜੇ ਉਸ ਦੇ ਬਿਨਾਂ ਤੂੰ ਲੱਖਾਂ ਦੇ ਵਿਚਕਾਰ ਹੈ, ਤਾਂ ਵੀ ਤੂੰ ਅੰਦਰੋਂ ਖਾਲੀ ਰਹੇਗਾ। ਹਜ਼ੂਰ ਗੌਸੇ ਆਜ਼ਮ, ਉਹ ਪੀਰਾਂ ਦੇ ਪੀਰ ਦਸਤਗੀਰ ਮੀਰਾ ਗੌਸ ਆਜ਼ਮ ਵੀ, ਉਹ ਕਹਿੰਦੇ ਨੇ, ਜੇ ਤੂੰ ਰੱਬ ਦਾ ਹੋ ਗਿਆ ਤਾਂ ਸਮਝ ਲੈ ਕਿ ਤੂੰ ਦੁਨੀਆ ਤੇ ਆਖਿਰਤ ਦੋਵੇਂ ਪਾ ਲਏ ਹੈ। ਜ਼ਰਾ ਗੌਰ ਕਰਨਾ। ਉਹ ਕਹਿੰਦੇ, ਆਪਣੀ ਸਫ਼ਰ ਦੀ ਸ਼ੁਰੂਆਤ ਕਰ ਭਾਈ, ਦਿਲ ਦੀ ਧੂੜ ਨੂੰ ਝਾੜ ਤੇ ਆਪਣੇ ਰੱਬ ਵੱਲ ਵਾਪਸ ਚੱਲ ਜ਼ਰਾ, ਉਹ ਤੇਰਾ ਇੰਤਜ਼ਾਰ ਕਰ ਰਿਹਾ ਹੈ। ਉਹਦੀ ਰਹਿਮਤ ਤੇਰੇ ਵੱਲ ਵਧ ਚੁੱਕੀ ਹੈ। ਕਿਉਂ? ਤੇਰੇ ਕੰਨਾਂ ਵਿੱਚ ਕਹਿੰਦੇ ਉਹ ਸੋਹਣੇ ਰੱਬ ਦਾ ਨਾਮ ਪਿਆ ਹੈ। ਭਾਵੇਂ ਇਸ ਨੂੰ ਅੱਜ ਵੀਡੀਓ ਦੇ ਜ਼ਰੀਏ ਕਹਿ ਲਓ, ਚਾਹੇ ਇਸ ਨੂੰ ਕਿਸੇ ਵੀ ਤਰੀਕੇ ਨਾਲ ਕਹਿ ਲਓ, ਯਾਦ ਤਾਂ ਸੋਹਣੇ ਦੀ ਆਈ ਹੈ ਕਿ ਨਹੀਂ ਆਈ? ਔਰ ਇਹ ਹਜ਼ਰਤ ਸ਼ੇਖ ਸੈਯਦ ਸੁਲਤਾਨ ਬਾਬਾ ਅਬਦੁਲ ਕਾਦਰ ਸ਼ਾਹ ਜਿਲਾਨੀ, ਮਹਿਬੂਬੇ ਸੁਬਹਾਨੀ, ਪੀਰਾਨੇ ਪੀਰ ਦਸਤਗੀਰ, ਯਾਰ੍ਹਵੀਂ ਵਾਲੀ ਸੱਚੀ ਸਰਕਾਰ ਮੀਰਾਂ ਗੌਸ ਆਜ਼ਮ, ਕਹਿੰਦੇ ਇਸ ਦੁਨੀਆ 'ਚ ਸਭ ਤੋਂ ਗੁੰਮਰਾਹ ਇਨਸਾਨ ਹੀ ਉਹ ਹੈ ਜਿਹੜਾ ਆਪਣੇ ਦਿਲ ਦੇ ਹਾਲਾਤਾਂ ਤੋਂ ਜਿਹੜਾ ਹੈ ਦਿਲ ਦੀ ਆਵਾਜ਼ ਨਹੀਂ ਸੁਣ ਪਾ ਰਿਹਾ। ਬਾਬਾ ਜੀ, ਜ਼ਰਾ ਗੌਰ ਕਰਨਾ, ਬਹੁਤ ਬੜੀ ਬਾਤ ਹੈ, ਕਿਉਂਕਿ ਬੈਠਾ ਹੀ ਅੰਦਰ ਹੈ। ਸਾਈਂ ਜੀ, ਫਕੀਰ ਲੋਕ ਫਰਮਾਉਂਦੇ ਨੇ, ਬੈਠਾ ਹੀ ਅੰਦਰ ਹੈ। ਸਾਈਂ ਜੀ ਤਾਂ ਹੀ ਤਾਂ ਕਹਿੰਦੇ ਹੁੰਦੇ, "ਓਏ ਅੰਦਰ ਦਾ ਮਣਕਾ ਫੇਰ, ਲਾਹ ਓਏ ਇਹਨੂੰ।" ਜਦੋਂ ਫਕੀਰ ਉਹਨਾਂ ਦੇ ਕੋਲ ਉਹ ਕੋਈ ਆਇਆ ਫਕੀਰ, ਉਹਦੇ ਗਲ 'ਚ ਨਾ ਮਾਲਾ ਪਾਈਆਂ ਹੋਈਆਂ ਸੀ ਬਾਬਾ ਲਾਡੀ ਸ਼ਾਹੀ ਦੇ ਕੋਲ, ਉੱਥੇ ਨਕੋਦਰ ਦੀ ਗੱਲ ਹੈ। ਤਾਂ ਉਹ ਕੋਈ ਫਕੀਰ ਸੀਗਾ, ਕੋਈ ਐਸੀ ਰੂਹ ਹੋਣੀ ਹੈ, ਉਹਨੇ ਮਾਲਾ ਬਹੁਤ ਪਾਈਆਂ ਹੋਈਆਂ। ਕਹਿੰਦੇ, "ਲਾਹ ਓਏ ਇਹਨੂੰ।" ਨਾਲ ਉਹਨਾਂ ਨੇ ਕੱਢੀ ਗਾਲ, ਜਿੱਦਾਂ ਉਹਨਾਂ ਦੀ ਮੌਜ ਸੀ। "ਲਾਹ ਇਹਨੂੰ," ਕਹਿੰਦੇ, "ਅੰਦਰ ਦਾ ਮਣਕਾ ਫੇਰਿਆ ਕਰ।" ਉਹਨੇ ਲਾਹ ਕੇ ਉਸੇ ਵੇਲੇ ਚਰਨਾਂ 'ਚ ਰੱਖ ਦਿੱਤੀਆਂ। ਕਹਿੰਦੇ, "ਬਾਬਾ ਜੀ ਲਓ।" ਇਹ ਨਜ਼ਾਰਾ ਹੈ ਬਾਬਾ ਜੀ, ਇਹ ਫਕੀਰਾਂ ਦੀ ਬਾਤ ਹੈ। ਔਰ ਹਰ ਜਿਹੜੇ ਮੁਰਸ਼ਿਦ ਲੋਕ ਹੋਏ, ਰੱਬ ਲੋਕ ਹੋਏ, ਉਹਨਾਂ ਨੇ ਅੰਦਰ ਦੀ ਗੱਲ ਹੀ ਕੀਤੀ। ਉਹ ਕਹਿੰਦੇ, "ਭਾਈ, ਆਪਣੇ ਅੰਦਰ ਦਾ ਹੀ ਮਣਕਾ ਫੇਰ, ਕਿਉਂਕਿ ਅੰਦਰੋਂ ਧੂੜ ਝੜਦੀ ਹੈ ਤੇ ਸੋਹਣਾ ਨਜ਼ਰ ਹੀ ਆਉਂਦਾ ਹੈ।" ਸੋ ਜ਼ਰਾ ਗੌਰ ਕਰਨਾ, ਹਾਲਾਂਕਿ ਇਹ ਜਿਹੜਾ ਰੰਗ ਹੈ, ਇਹ ਤੇ ਕਹਿੰਦੇ ਹੁਣ ਇੱਥੇ ਹਜ਼ੂਰ ਗੌਸ ਆਜ਼ਮ ਸਰਕਾਰ ਉਹ ਫਰਮਾਉਂਦੇ ਕਿ ਤੈਨੂੰ ਬਸ ਇੱਕ ਵਾਰੀ ਉੱਠ ਕੇ ਨਾ ਤਨਹਾਈ ਵਿੱਚ ਸੋਹਣੇ ਰੱਬ ਦੇ ਚਰਨਾਂ ਦੇ ਵਿੱਚ ਜਾ ਕੇ ਸਿਰ ਰੱਖ ਕੇ ਕਹਿ ਦੇ ਕਿ ਰੱਬਾ, ਮੈਂ ਥੱਕ ਗਿਆ, ਮੈਂ ਹਾਰ ਗਿਆ, ਕਿ ਮੈਂ ਹੁਣ ਥੱਕ ਗਿਆ, ਤੇਰੇ ਹਵਾਲੇ ਜਿੰਦ ਹੈ, ਤਾਂ ਕਹਿੰਦੇ ਤੇਰੇ ਸਾਰੇ ਦੁੱਖ ਟੁੱਟ ਜਾਣਗੇ। ਉਹਦੀ ਕਰਮ ਨਵਾਜ਼ੀ ਲਈ ਬਸ ਇੰਨਾ ਹੀ ਕਾਫੀ ਹੈ। ਜ਼ਰਾ ਗੌਰ ਕਰਨਾ, ਆਪਣੀ ਆਪਣੀ ਮੌਜ ਹੈ, ਆਪਣਾ ਆਪਣਾ ਰੰਗ ਹੈ, ਆਪਣੀ ਆਪਣੀ ਮੰਗ ਹੈ, ਆਪਣੀ ਆਪਣੀ ਉਮੰਗ ਹੈ, ਆਪਣੀ ਆਪਣੀ ਆਸਥਾ ਹੈ ਬਾਬਾ ਜੀ। ਪਰ ਰਾਹ ਤਾਂ ਇਹੀ ਹੈ, ਜਾ ਕੇ ਬਸ ਇੰਨਾ ਕਹਿਣਾ ਵੀ ਮਾਲਕਾ, ਥੱਕ ਗਿਆ, ਤੇਰਾ ਹੋ ਕੇ ਆ ਗਿਆ, ਰੱਖ ਚਾਹੇ ਮਾਰ ਦੇ। ਜ਼ਰਾ ਗੌਰ ਕਰਨਾ, ਤਾਂ ਕਹਿੰਦੇ ਉਹਦੀ ਨਜ਼ਰੋ ਕਰਮ ਇਦਾਂ ਹੀ ਹੋ ਜਾਣੀ। ਤੇਰੇ ਵੱਲ ਰਹਿਮਤ ਵਧ ਚੁੱਕੀ ਹੈ, ਹੁਣ ਤੂੰ ਦੇਖਣਾ ਕਿ ਤੂੰ ਉਹਦੇ ਵੱਲ ਤੁਰਨਾ ਕਿ ਨਹੀਂ ਤੁਰਨਾ। ਸੋ ਜ਼ਰਾ ਗੌਰ ਕਰਨਾ। ਤਾਂ ਹੀ ਤਾਂ ਸਾਈਂ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਆਵਾਜ਼ਾਂ ਆਉਂਦੀਆਂ, ਆਵਾਜ਼ਾਂ ਆਉਂਦੀਆਂ ਜ਼ਰੂਰ ਹੈ, ਪਰ ਆਪ ਨਹੀਂ ਚੁੱਪ ਰਿਹਾ ਜਾਂਦਾ ਬੰਦੇ ਤੋਂ। ਜ਼ਰਾ ਗੌਰ ਕਰਨਾ। ਸੋ ਰਹਿਮਤ ਆਈ ਹੈ ਬਾਬਾ ਜੀ, ਤਾਂ ਹੀ ਉਹਨਾਂ ਨੇ ਆਖਿਆ, ਕਿਉਂਕਿ ਇਹ ਰਹਿਮਤ ਹੀ ਹੁੰਦੀ ਹੈ ਜਦੋਂ ਉਹਨਾਂ ਦਾ ਨਾਮ ਜਦੋਂ ਕੰਨਾਂ ਦੇ ਵਿੱਚ ਪੈ ਜਾਵੇ, ਉਹਨਾਂ ਦੀ ਬਿਆਨ ਜਦੋਂ ਕੰਨਾਂ ਦੇ ਵਿੱਚ ਪੈ ਜਾਣ, ਉਹਨਾਂ ਦੀ ਆਵਾਜ਼, ਉਹਨਾਂ ਦੇ ਲਿਖੇ ਹੋਏ ਬਿਆਨਾਤ ਜਦੋਂ ਕੰਨਾਂ ਦੇ ਵਿੱਚ ਪੈ ਜਾਣ, ਇਹਨਾਂ ਸੰਤਾਂ, ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੇ, ਤਾਂ ਉਹ ਰਹਿਮਤ ਹੀ ਆਈ ਹੁੰਦੀ ਹੈ ਬਾਬਾ ਜੀ। ਸੋ ਜ਼ਰਾ ਗੌਰ ਕਰਨਾ। ਬਾਕੀ ਕਰਮ ਅਕਰਮ, ਇਹ ਅਕਸਰ ਫਰਮਾਇਆ ਹੈ ਕਿ ਬਹੁਤੇ ਪੁੰਨ ਪਾਪ ਦੇ ਵਿੱਚ ਨਾ ਉਲਝ, ਬਸ ਆਪਣੇ ਦਿਲ 'ਚ ਉਹਦਾ ਨਾਮ ਵਸਾ ਲੈ, ਉਹ ਆਪੇ ਹੀ ਸਾਰਾ ਕੁਛ ਜੋ ਰੱਖਣਾ ਰੱਖ ਲਏਗਾ, ਜੋ ਕੱਢਣਾ ਕੱਢ ਦੇਗਾ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ।
ਸਲਾਮ ਹੈ ਯਾ ਹਜ਼ਰਤ ਸ਼ੇਖ ਸੈਯਦ ਸੁਲਤਾਨ ਬਾਬਾ ਅਬਦੁਲ ਕਾਦਰ ਸ਼ਾਹ ਜਿਲਾਨੀ, ਮਹਿਬੂਬੇ ਸੁਬਹਾਨੀ ਪੀਰਾਨੇ ਪੀਰ ਦਸਤਗੀਰ ਜੀ, 11ਵੀਂ ਵਾਲੀ ਸੱਚੀ ਸਰਕਾਰ ਮੀਰਾ ਗੌਸ ਪਾਕ ਜੀ, ਬਾਬਾ ਸ਼ੇਰੇ ਸ਼ਾਹ ਜੀ, ਬਾਪੂ ਜੀ ਬ੍ਰਹਮ ਯੋਗੀ ਜੀ ਮਹਾਰਾਜ ਜੀ, ਮਹਾਦੇਵ ਜੀ, ਮਹਾਕਾਲ ਜੀ, ਬਾਬਾ ਮੁਰਾਦ ਸ਼ਾਹ ਜੀ, ਸਾਈਂ ਜੀ। ਇਹ ਮਸਤਾਂ ਦੀਆਂ ਬਾਤਾਂ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ, ਸਭ ਨੂੰ ਸਲਾਮ। ਖੁਸ਼ ਰਹੋ, ਆਬਾਦ ਰਹੋ।